ਹੁਣ ਕਿਹੜੇ ਜਿਨ੍ਹਾਂ ਦੇ ਟਾਈਮ ਤੇ ਬਣੀਆਂ ਹੋਈਆਂ, ਉਹ ਰਿਟਾਇਰ ਹੋ ਗਏ, ਕੋਈ ਕਿਤੇ ਚਲੇ ਗਿਆ, ਕੋਈ ਕਿਤੇ ਚਲੇ ਗਿਆ। ਇਸ ਕਰਕੇ ਪਰਸੋਂ ਤਰੀਕ ਹਾਈ ਕੋਰਟ ਦੀ, ਜੋ ਵੀ ਹਾਈ ਕੋਰਟ 'ਚ ਫੈਸਲਾ ਹੋਊਗਾ, ਫਿਰ ਉਸ ਤੇ ਅਮਲ ਕੀਤਾ ਜਾਊਗਾ।
ਅਦਾਲਤ ਹੈ ਜਿਹੜੀ, ਉਹ ਸਾਡੀ ਸੁਪਰੀਮੋ ਹੈ। ਕਾਗਜ਼ੀ ਕਾਰਵਾਈ ਤੇ ਅਦਾਲਤ ਨੇ ਜੋ ਹੁਕਮ ਕਰਨੇ ਆ, ਕਾਰਪੋਰੇਸ਼ਨ ਨੂੰ ਵੀ ਉਹ ਫੋਲੋ ਕਰਨੇ ਪੈਣੇ ਆ।
ਸਵੇਰੇ ਅਸੀਂ 64 ਦੇ 64 ਪੱਤਰ ਲੈ ਕੇ ਕਮਿਸ਼ਨਰ ਸਾਹਿਬ ਨੂੰ ਦੇਣੇ ਹੈ। ਅਗਰ ਇਹ ਕੁਝ ਕਰਨਗੇ, ਠੀਕ ਹੈ, ਅਸੀਂ ਇਮੀਡੀਏਟਲੀ ਹਾਈ ਕੋਰਟ ਜਾਵਾਂਗੇ ਔਰ ਨਗਰ ਨਿਗਮ ਨੂੰ ਅਸੀਂ ਪਾਰਟੀ ਬਣਾਵਾਂਗੇ।
ਤੇ ਅਸੀਂ ਕਾਰਪੋਰੇਸ਼ਨ ਨੂੰ ਇਹੀ ਕਿਹਾ ਵਾ, ਇੱਕ ਮੱਤ ਹੈਗੀ ਆ ਗਵਰਨਰ ਕੋਲ 99 'ਚ।
ਉਹਨਾਂ ਨੇ ਹਾਈ ਕੋਰਟ ਤੋਂ ਆਰਡਰ ਲੈ ਦਿੱਤੇ ਕਿ ਰਿਹਾਇਸ਼ੀ ਦੁਕਾਨਾਂ, ਰਿਹਾਇਸ਼ੀ ਇਲਾਕੇ 'ਚ ਇਹ ਦੁਕਾਨਾਂ ਕਰ ਰਹੇ ਆ ਕਾਰਪੋਰੇਸ਼ਨ ਵਾਲਿਆਂ ਨੇ ਦੁਕਾਨਾਂ ਸੀਲ ਕਰਤੀਆਂ।
ਜੀ।
ਤੁਰੰਤ ਜਦੋਂ ਰਕੇਸ਼ ਪ੍ਰਾਸ਼ਰ ਜੀ ਇੱਥੇ ਪਹੁੰਚ ਗਏ ਤੇ ਇਸ ਨੂੰ ਰੋਕਿਆ, ਕਿਉਂਕਿ ਇਹਦੀ 30 ਤਾਰੀਖ ਹੈ ਜਿਹੜੀ ਮਾਨਯੋਗ ਹਾਈ ਕੋਰਟ ਦੇ ਵੱਲੋਂ ਪਈ ਹੋਈ ਆ।
50 55 ਸਾਲ ਬਾਅਦ ਉਹਨਾਂ ਨੂੰ ਇਲੀਗਲ ਲੱਗਣ ਲੱਗ ਗਈ ਹੈ। ਇਹ ਹੈਰਾਨਗੀ ਦੀ ਗੱਲ ਹੈ।
ਤੇ ਹੁਣ ਕਿੰਨੀਆਂ ਦੁਕਾਨਾਂ ਸੀਲ ਕਰ
ਸਭ ਦਾ ਰਿਕਾਰਡ ਪਿਆ। ਗਵਰਨਰ ਸਾਹਿਬ ਨੇ 1999 ਵਿੱਚ ਦਿੱਤੇ ਹੋਏ ਹੈ।
ਇਹ ਦੁਕਾਨਾਂ ਕਿਹੜੇ ਸੰਨ ਤੋਂ ਨੇ ਇੱਥੇ?
ਇਹ ਇੱਥੇ ਦੁਕਾਨਾਂ ਤਾਂ 1968 ਤੋਂ।
ਕੋਈ ਜਵੈਲਰੀ ਦੀ ਛੋਟੀ ਜਿਹੀ ਸ਼ੋਪ ਖੋਲ ਕੇ ਬੈਠਾ। ਸੋ ਇਹਨਾਂ ਦਾ ਵਪਾਰ ਇਹੀ ਹੈ, 50-50 ਸਾਲ ਤੋਂ ਇੱਥੇ ਬੈਠੇ ਆ, ਜਿਹੜਾ ਕਮਰਸ਼ੀਅਲ ਟੈਕਸ ਭਰ ਰਿਹਾ, ਪਾਣੀ ਸੀਵਰੇਜ ਕਮਰਸ਼ੀਅਲ ਭਰ ਰਿਹਾ, ਕਾਰਪੋਰੇਸ਼ਨ ਨੂੰ ਪੇ ਕਰ ਰਿਹਾ।
ਜਦੋਂ 2008 ਚ ਮਾਸਟਰ ਪਲਾਨ ਲਾਗੂ ਹੋਇਆ ਸੀ, ਉਹ ਹਾਲੇ ਤੱਕ ਲਾਗੂ ਹੀ ਨਹੀਂ ਹੋਇਆ।
ਕਾਰਨ ਕੀ ਹੈ?
ਜਦੋਂ ਲਾਗੂ ਹੋਊਗਾ, ਸਰਕਾਰ ਆਲਟਰਨੇਟਿਵ ਦੇਊਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਲੁਧਿਆਣਾ ਦੇ ਸ਼ਿੰਗਾਰ ਸਿਨੇਮਾ ਰੋਡ ਦੇ ਉੱਤੇ, ਜਿੱਥੇ ਕਾਰਪੋਰੇਸ਼ਨ ਚੰਦ ਕਦਮਾਂ ਦੀ ਦੂਰੀ ਤੇ ਹੈ। ਉੱਥੇ ਹੀ ਅੱਜ ਇੱਕ ਵਿਵਾਦ ਪੈਦਾ ਹੋ ਜਾਂਦਾ ਹੈ। ਵਿਵਾਦ ਕੀ ਹੈ? ਇਹ ਜਿਹੜੀਆਂ ਦੁਕਾਨਾਂ ਦੇਖ ਰਹੇ ਹੋ, ਲੋਕਾਂ ਦੇ ਦੱਸੇ ਮੁਤਾਬਿਕ ਦੋ ਦੁਕਾਨਾਂ ਦਾ ਜਿਹੜਾ ਹੈ ਗਾਹ ਪੈਂਦਾ ਵੈ ਤੇ ਇਹਨਾਂ ਦਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੁੰਦਾ ਹੈ। ਕੋਰਟ ਦੇ ਵਿੱਚ ਵਕੀਲਾਂ ਵੱਲੋਂ ਕੋਈ ਦਲੀਲ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਕੋਰਟ ਵੱਲੋਂ ਇੱਕ ਆਰਡਰ ਜਾਰੀ ਹੁੰਦਾ ਹੈ ਕਾਰਪੋਰੇਸ਼ਨ ਨੂੰ। ਦੱਸਿਆ ਇਹ ਜਾਂਦਾ ਹੈ ਕਿ ਜਿਹੜੀਆਂ ਦੁਕਾਨਾਂ 50 ਸਾਲਾਂ ਤੋਂ ਇਸ ਇਲਾਕੇ ਦੇ ਵਿੱਚ ਚੱਲ ਰਹੀਆਂ ਨੇ, ਇਹ ਪ੍ਰਾਪਰਟੀ ਜਿਹੜੀ ਹੈ ਰੈਜ਼ੀਡੈਂਸ਼ੀਅਲ ਹੈ, ਇਸ ਪ੍ਰਾਪਰਟੀ ਦੇ ਉੱਤੇ ਕਮਰਸ਼ੀਅਲ ਵਰਕ ਨਹੀਂ ਹੋ ਸਕਦਾ। ਪਰ ਜਿਹੜੇ ਦੁਕਾਨਦਾਰ ਹੈ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪ੍ਰਾਪਰਟੀ ਟੈਕਸ ਦਿੰਨੇ ਆ, ਕਮਰਸ਼ੀਅਲ ਮੀਟਰ ਨੇ ਸਾਡੇ, ਤੇ ਅਸੀਂ 50 ਸਾਲਾਂ ਤੋਂ ਲਗਭਗ ਇੱਥੇ ਆਪਣਾ ਵਪਾਰ ਕਰ ਰਹੇ ਹਾਂ।
ਕੱਲ ਕਾਰਪੋਰੇਸ਼ਨ ਦੇ ਵੱਲੋਂ ਇਹਨਾਂ ਨੂੰ ਨੋਟਿਸ ਜਾਰੀ ਕੀਤੇ ਜਾਂਦੇ ਆ ਤੇ ਅੱਜ ਤੜਕੇ ਸ਼ਾਮ ਨੂੰ ਜਿਹੜਾ ਹੈ ਇਹ ਦੁਕਾਨਾਂ ਦੇ ਸੀਲ ਲਾ ਦਿੱਤੇ ਜਾਂਦੇ ਨੇ। ਇਹ ਤਸਵੀਰਾਂ ਨੇ ਦੁਕਾਨਾਂ ਦੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਰਪੋਰੇਸ਼ਨ ਦੀ ਸੀਲ ਲੱਗੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕੋਰਟ ਦੇ ਆਰਡਰ ਆਉਂਦੇ ਨੇ, ਆਰਡਰ ਤੋਂ ਬਾਅਦ ਕਾਰਪੋਰੇਸ਼ਨ ਕਾਰਵਾਈ ਕਰਦੇ ਹੋਏ ਦੁਕਾਨਾਂ ਦੇ ਉੱਤੇ ਸੀਲ ਲਾ ਦਿੰਦੀ ਹੈ। ਕਾਫੀ ਮੌਕੇ ਤੇ ਗਾਹ ਪੈਂਦਾ ਹੈ, ਡਿਪਟੀ ਮੇਅਰ ਆਉਂਦੇ ਨੇ, ਕੌਂਸਲਰ ਸਾਹਿਬਾਨ ਮੌਕੇ ਤੇ ਪਹੁੰਚਦੇ ਨੇ ਤੇ ਕਾਫੀ ਲੋਕਾਂ ਦੇ ਵਿੱਚ ਹਫਰਾ ਤਫਰੀ ਮਚ ਜਾਂਦੀ ਹੈ। ਕਾਰਨ ਇਹ ਬਣਦਾ ਹੈ ਕਿ ਜੋ ਲੋਕ ਇਸ ਇਲਾਕੇ ਦੇ ਵਿੱਚ 50 ਸਾਲਾਂ ਤੋਂ ਲਗਭਗ ਆਪਣਾ ਵਪਾਰ ਕਰ ਰਹੇ ਸੀ, ਉਹਨਾਂ ਦਾ ਵਪਾਰ ਇੱਕਦਮ ਤੋਂ ਜਿਹੜਾ ਹੈ ਠੱਪ ਕਰ ਦਿੱਤਾ ਜਾਂਦਾ ਹੈ। ਸਰ, ਅੱਜ ਦੁਕਾਨਾਂ ਸੀਲ ਕੀਤੀਆਂ ਗਈਆਂ ਨੇ, ਇਹ ਕਿਹਦੀ ਸ਼ੈ ਤੇ ਕਿਹੜੇ ਆਰਡਰ ਇਦਾਂ ਦੇ ਆ ਗਏ ਕਿ ਇਹ ਜਿਹੜੀਆਂ ਦੁਕਾਨਾਂ 40 ਸਾਲਾਂ ਤੋਂ ਇਸ ਮੁਹੱਲੇ ਦੇ ਵਿੱਚ ਨੇ, ਉਹਨਾਂ ਨੂੰ ਸੀਲ ਕਰ ਦਿੱਤੇ ਗਏ ਅੱਜ?
ਇਹ ਦੋ ਦੁਕਾਨਦਾਰਾਂ ਦੀ ਆਪਸ 'ਚ ਲੜਾਈ ਸੀਗੀ, ਇੱਕ ਦੂਜੇ ਦੀ ਕੰਪਲੇਂਟਾਂ ਕਰਦੇ ਸੀਗੇ ਤੇ ਹਾਈ ਕੋਰਟ 'ਚ ਉਹਨਾਂ ਦਾ ਕੇਸ ਚੱਲਦਾ।
ਜੀ।
ਲੇਕਿਨ ਦੁਕਾਨਦਾਰਾਂ ਨੇ ਬੜੀ ਅਜੀਬ ਜਿਹਾ ਉਹਨਾਂ ਦੇ ਵਕੀਲ ਨੇ ਸਵਾਲ ਕਰਤਾ ਵੀ ਜੇ ਸਾਡੀਆਂ ਦੁਕਾਨਾਂ ਬੰਦ ਹੋਣਗੀਆਂ ਤੇ ਬਾਕੀ ਵੀ ਹੋਣੀਆਂ ਚਾਹੀਦੀਆਂ, ਜਦ ਕਿ ਉਹ ਪੁਰਾਣੀਆਂ 50-50 ਸਾਲ ਪੁਰਾਣੀਆਂ ਦੁਕਾਨਾਂ ਉਹ ਅੱਜ ਤਾਂ ਬਣੀ ਨਹੀਂ।
ਜੀ।
ਹੁਣ ਕਿਹੜੇ ਜਿਨ੍ਹਾਂ ਦੇ ਟਾਈਮ ਤੇ ਬਣੀਆਂ ਹੋਈਆਂ ਉਹ ਰਿਟਾਇਰ ਹੋ ਗਏ, ਕੋਈ ਕਿਤੇ ਚਲੇ ਗਿਆ, ਕੋਈ ਕਿਤੇ ਚਲੇ ਗਿਆ। ਇਸ ਕਰਕੇ ਪਰਸੋਂ ਤਰੀਕ ਹਾਈ ਕੋਰਟ ਦੀ, ਜੋ ਵੀ ਹਾਈ ਕੋਰਟ 'ਚ ਫੈਸਲਾ ਹੋਊਗਾ ਫਿਰ ਉਸ ਤੇ ਅਮਲ ਕੀਤਾ ਜਾਊਗਾ।
ਕੋਰਟ ਵੱਲੋਂ ਕੀ ਆਰਡਰ ਪਾਸ ਹੋਏ ਕਿ ਕਿਹਨਾਂ ਵੱਲੋਂ ਅੱਜ ਇਹ ਜਿਹੜੇ ਦੁਕਾਨ ਸੀਲ ਕੀਤੇ ਗਏ?
ਉਹ ਕਿਹੜਾ ਕੋਰਟ ਨੇ ਆਰਡਰ ਕੀਤਾ, ਦੋ ਦੁਕਾਨਾਂ ਦਾ ਕੀਤਾ ਸੀਗਾ, ਤਿੰਨ ਦੁਕਾਨਾਂ ਦਾ ਉਹ ਬੰਦ ਕੀਤੀ ਸੀ ਸੀਲ, ਪਰ ਉਹਨਾਂ ਦੇ ਵਕੀਲ ਨੇ ਬੜਾ ਅਜੀਬ ਜਿਹਾ ਸਵਾਲ ਕਰਤਾ ਵੀ ਬਾਕੀ ਦੁਕਾਨਾਂ ਕਿਉਂ ਨਹੀਂ ਕੀਤਾ।
ਜੀ।
ਇਸ ਕਰਕੇ ਅੱਜ ਕੋਸ਼ਿਸ਼ ਕੀਤੀ ਇਹਨਾਂ ਨੇ ਕਾਰਪੋਰੇਸ਼ਨ ਨੇ, ਤੇ ਦੁਕਾਨਦਾਰ ਸਾਰੇ MLA ਸਾਹਿਬ ਕੋਲ ਮੇਰੇ ਕੋਲ ਆਏ ਸੀਗੇ, ਇੰਦਰ ਅਗਰਵਾਲ ਏਰੀਆ ਕੌਂਸਲਰ, ਤੇ ਅਸੀਂ ਕਾਰਪੋਰੇਸ਼ਨ ਨੂੰ ਇਹੀ ਕਿਹਾ ਵਾ, ਇੱਕ ਮੱਤ ਹੈਗੀ ਆ ਗਵਰਨਰ ਕੋਲ 99 'ਚ ਮੱਤ ਪਾਈ ਸੀਗੀ, ਉਹ ਅਸੀਂ ਅੱਜ ਡਿਊਟੀ ਲਾਈ ਆ ਅਫਸਰਾਂ ਦੀ, ਉਹ ਕੱਢ ਕੇ ਉਹ 'ਚ ਦੇਖਦੇ ਹਾਂ ਕੀ ਫੈਸਲਾ, ਕੱਲ੍ਹ ਦੇ ਲੱਗ ਜੂ ਪਤਾ, ਤੇ ਪਰਸੋਂ ਤਰੀਕ ਆ, ਜੋ ਵੀ ਫੈਸਲਾ ਹੋਊਗਾ ਸਾਨੂੰ।
ਜੀ। 3 ਤੋਂ 4 ਦੁਕਾਨਾਂ ਜਿਹੜੀਆਂ ਸੀਲ ਕੀਤੀਆਂ ਗਈਆਂ ਨੇ, ਮੌਕੇ ਤੇ ਲੋਕ ਵੀ ਖੜੇ ਨੇ। ਬਾਈ ਜੀ, ਇਹ ਦੁਕਾਨਾਂ ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜਦ ਇਹ ਦੁਕਾਨਾਂ ਸੀਲ ਕੀਤੀਆਂ ਗਈਆਂ?
ਹੁਣੇ ਇੱਕ ਘੰਟਾ ਪਹਿਲਾਂ ਜਿਹੜੀ ਹੈ ਦੁਕਾਨ ਹੈ ਸੀਲ ਹੋਈ ਆ, ਤੇ ਜਿੱਦਾਂ ਹੀ ਸਾਨੂੰ ਪਤਾ ਲੱਗਿਆ ਮਾਨਯੋਗ ਸਾਡੇ MLA Ashok Prashar ਪੱਪੀ ਜੀ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ, ਇਸ ਲੁਧਿਆਣੇ ਦੇ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਜੀ ਦੇ ਧਿਆਨ 'ਚ ਲਿਆਂਦਾ ਗਿਆ। ਤੁਰੰਤ ਜਦੋਂ ਰਕੇਸ਼ ਪ੍ਰਾਸ਼ਰ ਜੀ ਇੱਥੇ ਪਹੁੰਚ ਗਏ ਤੇ ਇਸ ਨੂੰ ਰੋਕਿਆ, ਕਿਉਂਕਿ ਇਹਦੀ 30 ਤਾਰੀਖ ਹੈ ਜਿਹੜੀ ਮਾਨਯੋਗ ਹਾਈ ਕੋਰਟ ਦੇ ਵੱਲੋਂ ਪਈ ਹੋਈ ਆ, ਉਹਦਾ ਜਵਾਬ ਅਸੀਂ ਬਣਾ ਕੇ ਕਾਰਪੋਰੇਸ਼ਨ ਔਰ ਜਿਹੜੇ ਸੰਬੰਧਿਤ ਜਿਨ੍ਹਾਂ ਨੂੰ ਨੋਟਿਸ ਹੋਇਆ ਉਹਨਾਂ ਵੱਲੋਂ ਜਵਾਬ ਜਿਹੜਾ ਬਣਾ ਕੇ ਉਹ ਪੇਸ਼ ਕਰਾਂਗੇ 30 ਤਾਰੀਖ ਨੂੰ, ਤੇ ਉਸ ਤੋਂ ਬਾਅਦ ਦੇਖਦੇ ਹਾਂ ਅਗਲੀ ਮਾਨਯੋਗ।
ਤਕਰੀਬਨ ਸਰ, ਇੱਕ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਜਦ ਕੋਰਟ ਵੱਲੋਂ 30 ਤਰੀਕ ਦੇ ਤੱਕ ਦੀ ਜਿਹੜੀ ਡੈਡਲਾਈਨ ਦਿੱਤੀ ਗਈ ਸੀ ਕਹਿ ਸਕਦੇ ਹਾਂ, ਤੇ ਅੱਜ 28 ਦੀ ਸ਼ਾਮ ਨੂੰ ਕਾਰਪੋਰੇਸ਼ਨ ਦੇ ਵੱਲੋਂ ਇੰਨੀ ਸ਼ਾਰਟ ਪੀਰੀਅਡ ਦੇ ਵਿੱਚ ਸੀਲ ਕਰ ਦਿੱਤੀਆਂ ਜਾਂਦੀਆਂ ਨੇ ਦੁਕਾਨਾਂ?
ਇਹ ਦੇਖੋ, ਇਹ ਕੰਮ ਜਿਹੜਾ ਕਾਰਪੋਰੇਸ਼ਨ ਦੇ ਅਧਿਕਾਰੀ ਤੁਹਾਨੂੰ ਦੱਸ ਸਕਦੇ ਆ। ਸਾਡਾ ਮੰਨਣਾ ਇਹ ਆ ਕਿ ਮਾਨਯੋਗ ਅਦਾਲਤ ਹੈ ਜਿਹੜੀ, ਉਹ ਸਾਡੀ ਸੁਪਰੀਮੋ ਹੈ। ਕਾਗਜ਼ੀ ਕਾਰਵਾਈ ਤੇ ਅਦਾਲਤ ਨੇ ਜੋ ਹੁਕਮ ਕਰਨੇ ਆ, ਕਾਰਪੋਰੇਸ਼ਨ ਨੂੰ ਵੀ ਉਹ ਫੋਲੋ ਕਰਨੇ ਪੈਣੇ ਆ। ਉਹਨਾਂ ਨੇ ਵੀ ਆਪਣੀ ਜਿਹੜੀ ਨੌਕਰੀ ਦਾ ਸਵਾਲ ਹੁੰਦਾ, ਪਰ ਕਿਤੇ ਨਾ ਕਿਤੇ ਇਹ ਦੇਖਿਆ ਜਾਵੇ ਜਿਹੜੇ ਦੁਕਾਨਦਾਰ ਆ, ਬੜੇ ਮੱਧਮ ਵਪਾਰ ਹੈ ਜਿਹੜਾ ਕਰਦੇ ਆ। ਇਸ ਰੋਡ ਤੇ ਤੁਸੀਂ ਦੇਖਦੇ ਹੋ ਕਿਸੇ ਨੇ ਮੋਬਾਈਲ ਅਸੈਸਰੀ ਦੀ ਦੁਕਾਨ ਖੋਲੀ ਆ, ਕਿਸੇ ਨੇ ਫਲੈਕਸ ਪ੍ਰਿੰਟਿੰਗ ਦੀ ਖੋਲੀ ਆ, ਕੋਈ ਜਵੈਲਰੀ ਦੀ ਛੋਟੀ ਜਿਹੀ ਸ਼ੋਪ ਖੋਲ ਕੇ ਬੈਠਾ। ਸੋ ਇਹਨਾਂ ਦਾ ਵਪਾਰ ਇਹੀ ਹੈ, 50-50 ਸਾਲ ਤੋਂ ਇੱਥੇ ਬੈਠੇ ਆ, ਜਿਹੜਾ ਕਮਰਸ਼ੀਅਲ ਟੈਕਸ ਭਰ ਰਿਹਾ, ਪਾਣੀ ਸੀਵਰੇਜ ਕਮਰਸ਼ੀਅਲ ਭਰ ਰਿਹਾ, ਕਾਰਪੋਰੇਸ਼ਨ ਨੂੰ ਪੇ ਕਰ ਰਿਹਾ। ਸੋ ਅਸੀਂ ਇਹਨਾਂ ਨਾਲ ਡਟ ਕੇ ਖੜੇ ਆ। ਜਿੱਥੇ ਕਿਤੇ ਵੀ ਜਾਣ ਦੀ ਲੋੜ ਪਊਗੀ, ਸਾਡੇ ਇੱਥੋਂ ਦੇ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਜੀ, ਰਕੇਸ਼ ਪ੍ਰਾਸ਼ਰ ਜੀ, ਸਾਰੇ 64 ਦੁਕਾਨਦਾਰਾਂ ਨੂੰ ਜਿਨ੍ਹਾਂ ਨੂੰ ਨੋਟਿਸ ਜਾਰੀ ਹੋਇਆ, ਉਹਨਾਂ ਦੇ ਨਾਲ ਖੜ ਕੇ ਉਹਨਾਂ ਦੇ ਵੀ ਕਿਸੇ ਵੀ ਕੰਮ ਦੇ ਵਿੱਚ ਕੋਈ ਇਦਾਂ ਦੀ ਦਿੱਕਤ ਪਰੇਸ਼ਾਨੀ ਜਿਹੜੀ ਆ ਉਹ ਨਹੀਂ ਹੋਣ ਦੇਵਾਂਗੇ।
ਸੋ ਕਿਤੇ ਨਾ ਕਿਤੇ ਲੋਕਾਂ ਦਾ ਕਹਿਣਾ ਹੈ ਕਿ 50 ਸਾਲਾਂ ਤੋਂ ਲਗਭਗ ਇਹ ਦੁਕਾਨਾਂ ਇਸ ਮੌਕੇ ਤੇ ਚੱਲ ਰਹੀਆਂ ਨੇ, ਕਿ ਪਹਿਲਾਂ ਅਗਰ ਜੇ ਰੈਜ਼ੀਡੈਂਸ਼ੀਅਲ ਪ੍ਰਾਪਰਟੀਆਂ ਨੇ, ਇੱਥੇ ਕਮਰਸ਼ੀਅਲ ਕੰਮ ਨਹੀਂ ਹੋ ਸਕਦਾ, ਚੰਦ ਕਦਮਾਂ ਦੀ ਦੂਰੀ ਤੇ ਕਾਰਪੋਰੇਸ਼ਨ ਬੀ ਜ਼ੋਨ ਹੈ, ਕਿਉਂ ਕਿਸੇ ਅਧਿਕਾਰੀ ਨੂੰ ਅੱਜ ਤੱਕ ਇਹ ਚੀਜ਼ ਨਜ਼ਰ ਨਹੀਂ ਆਈ? ਜਦ ਕਿ ਦੁਕਾਨਦਾਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਪ੍ਰਾਪਰਟੀ ਟੈਕਸ ਦਿੰਨੇ ਆ, ਹਰ ਤਰੀਕੇ ਦੇ ਜਿਹੜੇ ਟੈਕਸ ਸਾਡੇ ਵੱਲੋਂ ਪੂਰੇ ਕੀਤੇ ਜਾਂਦੇ ਆ, ਸਾਡੇ ਕਮਰਸ਼ੀਅਲ ਮੀਟਰ ਲੱਗੇ ਹੋਏ ਨੇ, ਤੇ ਨੋਟਿਸ ਜਾਰੀ ਹੋਣ ਤੋਂ ਬਾਅਦ ਇਹਨਾਂ ਦੁਕਾਨਾਂ ਦੇ ਉੱਤੇ ਸੀਲ ਲੱਗ ਜਾਂਦੀ ਹੈ। ਕਾਫੀ ਗਾਹ ਪੈਂਦਾ ਹੈ, ਲੋਕ ਜਿਹੜੇ ਇਕੱਠੇ ਹੁੰਦੇ ਨੇ, ਸ਼ੋਰ ਸ਼ਰਾਬਾ ਮਚਦਾ ਹੈ। ਉਸ ਤੋਂ ਬਾਅਦ ਡਿਪਟੀ ਮੇਅਰ ਤੇ ਦੁਕਾਨਦਾਰਾਂ ਵੱਲੋਂ ਜਿਹੜੀ ਹੈ ਅੰਦਰ ਕਾਰਪੋਰੇਸ਼ਨ ਦੇ ਵਿੱਚ ਬਹਿ ਕੇ ਮੀਟਿੰਗ ਕੀਤੀ ਜਾਂਦੀ ਹੈ। ਵਾਰਡ ਨੰਬਰ 81 ਤੋਂ ਕੌਂਸਲਰ ਸਾਹਿਬਾਨ ਵੀ ਮੌਕੇ ਤੇ ਪਹੁੰਚੇ ਨੇ। ਸਰ, ਇਹ ਜਿਹੜੀਆਂ ਦੁਕਾਨਾਂ ਸੀਲ ਕੀਤੀਆਂ ਗਈਆਂ ਨੇ, ਆਲਰੇਡੀ ਦੁਕਾਨ ਮਾਲਕਾਂ ਦਾ ਕਹਿਣਾ ਹੈ ਕਿ ਇਹ 40 ਤੋਂ 50 ਸਾਲਾਂ ਤੋਂ ਇਹ ਦੁਕਾਨਾਂ ਇੱਥੇ ਮੌਜੂਦ ਨੇ, ਪਰ ਅਜਿਹਾ ਕੀ ਕਾਰਾ ਵਾਪਰ ਗਿਆ ਕਿ ਅੱਜ ਕਾਰਪੋਰੇਸ਼ਨ ਨੂੰ ਤਾਲੇ ਲਾਣੇ ਪਏ ਇਹਨਾਂ ਦੁਕਾਨਾਂ ਤੇ?
ਬਾਹਰ ਇੱਕ ਕਾਰਨਰ ਤੇ ਦੋ ਮੰਜ਼ਿਲ ਬਾਂਸਾਂ ਦੀ ਦੁਕਾਨਾਂ ਹੈ। ਉਹਨਾਂ ਦਾ ਕਿਸੇ ਮਿਸਟਰ ਪੰਕਜ ਮਲਹੋਤਰਾ ਦੇ ਨਾਲ ਡਿਸਪਿਊਟ ਹੋਇਆ। ਉਹਨਾਂ ਨੇ ਹਾਈ ਕੋਰਟ ਤੋਂ ਆਰਡਰ ਲੈ ਦਿੱਤੇ ਕਿ ਰਿਹਾਇਸ਼ੀ ਦੁਕਾਨ, ਰਿਹਾਇਸ਼ੀ ਇਲਾਕੇ 'ਚ ਇਹ ਦੁਕਾਨਾਂ ਕਰ ਰਹੇ ਆ।
ਜੀ।
ਕਾਰਪੋਰੇਸ਼ਨ ਵਾਲਿਆਂ ਨੇ ਦੁਕਾਨਾਂ ਸੀਲ ਕਰਤੀਆਂ।
ਨਹੀਂ, ਕੋਰਟ ਵੱਲੋਂ ਕਾਰਪੋਰੇਸ਼ਨ ਨੂੰ ਆਰਡਰ ਦਿੱਤੇ ਗਏ,
ਹਾਂ, ਕਾਰਪੋਰੇਸ਼ਨ ਉਹਨਾਂ ਦੀ ਦੁਕਾਨਾਂ ਦੋ ਸੀਲ ਕਰਤੀਆਂ।
ਜੀ।
ਉਹਦੇ ਵਕੀਲ ਸਾਹਿਬ ਨੇ ਉੱਥੇ ਜਵਾਬ ਦਿੱਤਾ ਕਿ ਸਾਡੀਆਂ ਦੋ ਕਿਉਂ ਕੀਤੀਆਂ, ਬਾਕੀ ਵੀ ਹੈਗੀਆਂ।
ਮਤਲਬ ਮੇਰਾ ਤਾਂ ਹੱਥ ਵੱਢਿਆ ਗਿਆ, ਮੈਂ ਦੂਜਿਆਂ ਦਾ ਵੀ ਵੱਢਦਾ।
ਉਹ ਫਿਰ ਹਾਈ ਕੋਰਟ ਨੇ ਉਹ ਪੂਰਾ ਇਲਾਕਾ ਸਰਵੇ ਕਰਨ ਲਈ ਕਹਿ ਦਿੱਤਾ। ਇਹਨਾਂ ਨੂੰ ਨੋਟਿਸ ਜਾਰੀ ਕਰਤੇ ਵੀ ਤੁਸੀਂ ਟੀਪੀ ਸਕੀਮ ਦੇ ਵਿੱਚ ਦੁਕਾਨਾਂ ਬਣਾਈਆਂ ਹੋਈਆਂ, ਜਦਕਿ ਟੀਪੀ ਸਕੀਮ ਨੂੰ ਸ਼ੋਧ ਕਰਨ ਦੇ ਆਰਡਰ ਗਵਰਨਰ ਸਾਹਿਬ ਨੇ 1999 ਵਿੱਚ ਦਿੱਤੇ ਹੋਏ ਹੈ।
ਜੀ, ਇਹ ਦੁਕਾਨਾਂ ਕਿਹੜੇ ਸਾਲ ਤੋਂ ਨੇ ਇੱਥੇ?
ਜਿਨ੍ਹਾਂ ਇਹ ਇੱਥੇ ਦੁਕਾਨਾਂ ਤਾਂ 1968 ਤੋਂ ਹੈ, ਉਦੋਂ ਤੋਂ ਹੈ ਜਦੋਂ ਤੋਂ ਜਦ ਲੁਧਿਆਣੇ ਵਿੱਚ PMC act, Punjab Municipal Corporation Act 1976 ਵੀ ਲਾਗੂ ਨਹੀਂ ਹੋਇਆ ਸੀ, ਦੁਕਾਨਾਂ ਉਸ ਤੋਂ ਵੀ ਪੁਰਾਣੀ ਹੈ।
ਜੀ। ਜੀ। ਜੀ।
ਤਾਂ ਅੱਜ 50 ਸਾਲਾਂ ਬਾਅਦ ਇਹਨਾਂ ਨੂੰ ਯਾਦ ਆ ਗਿਆ ਕਿ ਟੀਪੀ ਸਕੀਮ 'ਚ ਦੁਕਾਨਾਂ ਬਣੀਆਂ, ਇਹ ਦੁਕਾਨਾਂ ਦਾ ਟੈਕਸ ਲੈਂਦੇ ਹੈ।
ਹੂੰ ਹੂੰ
ਕਮਰਸ਼ੀਅਲ ਟੈਕਸ ਲੈ ਰਹੇ 50 ਸਾਲ।
ਤਾਜੁਬ ਵਾਲੀ ਗੱਲ ਨਹੀਂ ਸਰ ਕਿ
50 ਸਾਲ ਤੋਂ ਕਮਰਸ਼ੀਅਲ ਟੈਕਸ ਲੈ ਰਹੇ ਹੈ, 2013 ਤੋਂ ਕਮਰਸ਼ੀਅਲ ਪ੍ਰਾਪਰਟੀ ਟੈਕਸ ਲੈ ਰਹੇ ਹੈ, ਪਾਣੀ ਦਾ ਬਿੱਲ ਕਮਰਸ਼ੀਅਲ ਲੈ ਰਹੇ ਹੈ, ਹਰ ਸਾਲ ਟ੍ਰੇਡ ਲਾਇਸੈਂਸ ਉਹਨਾਂ ਦਾ ਕੱਟਦੇ ਹੈ ਕਿ ਇਹ ਵਾਲੇ ਇਹ ਕਾਰੋਬਾਰ ਕਰਦੇ ਹੈ, ਬਿਜਲੀ ਦਾ ਮੀਟਰ ਕਮਰਸ਼ੀਅਲ ਹੈ। ਅੱਜ 50 60 ਸਾਲਾਂ ਬਾਅਦ ਇੱਕ ਹਾਈ ਕੋਰਟ ਵੱਲੋਂ ਕੋਈ ਇੱਕ ਰੁਕਾ ਆ ਗਿਆ ਤਾਂ ਇਹਨਾਂ ਨੂੰ ਉਹ ਦੁਕਾਨਾਂ ਅੱਜ ਨਜਾਇਜ਼ ਲੱਗਣ ਲੱਗੀਆਂ, ਜਦਕਿ ਨਗਰ ਨਿਗਮ ਦੇ ਨੱਕ ਦੇ ਥੱਲੇ ਹੈ, ਰੋਜ਼ ਅਫਸਰ ਲੰਘਦੇ ਹੈ।
ਸਾਹਮਣੇ ਕਾਰਪੋਰੇਸ਼ਨ ਹੋਵੇ ਤੇ ਸਾਹਮਣੇ ਦੁਕਾਨ।
ਸਾਹਮਣੇ ਦੁਕਾਨਾਂ ਹੋਣ, 50 55 ਸਾਲ ਬਾਅਦ ਉਹਨਾਂ ਨੂੰ ਇਲੀਗਲ ਲੱਗਣ ਲੱਗੀਆਂ। ਇਹ ਹੈਰਾਨਗੀ ਦੀ ਗੱਲ ਹੈ।
ਤੇ ਹੁਣ ਕਿੰਨੀਆਂ ਦੁਕਾਨਾਂ ਸੀਲ ਕਰ?
ਸਭ ਦਾ ਰਿਕਾਰਡ ਪਿਆ ਹੈ, TS1 ਪਿਆ ਹੈ ਕਿ they are all are commercial। ਇੱਕ ਵੀ ਰਿਹਾਇਸ਼ੀ ਦੁਕਾਨ ਉੱਥੇ ਘਰ ਨਹੀਂ ਹੈ ਔਰ ਕਿਸੇ ਨੂੰ ਵੀ ਇਹਨਾਂ ਦੇ ਕਾਰੋਬਾਰ ਤੇ ਇਤਰਾਜ਼ ਨਹੀਂ ਅੱਜ ਤੱਕ ਹੋਇਆ। ਅੱਜ ਨਗਰ ਨਿਗਮ ਨੂੰ ਇਤਰਾਜ਼ ਹੋ ਗਿਆ। ਇਸ ਗੱਲ ਲਈ ਅਸੀਂ ਫਾਈਟ ਕਰ ਰਹੇ ਹਾਂ। ਅਸੀਂ ਕੱਲ 64 ਦੁਕਾਨਦਾਰ ਕਮਿਸ਼ਨਰ ਸਾਹਿਬ ਨੂੰ ਮੈਂ ਸਭ ਨੂੰ ਜਵਾਬ ਲਿਖਵਾ ਦਿੱਤਾ ਹੈ। ਅੱਜ ਸਵੇਰ ਦਾ ਹੀ ਕੰਮ ਕਰ ਰਹੇ ਹਾਂ। ਸਵੇਰੇ ਅਸੀਂ 64 ਦੇ 64 ਪੱਤਰ ਲੈ ਕੇ ਕਮਿਸ਼ਨਰ ਸਾਹਿਬ ਨੂੰ ਦੇਣੇ ਹੈ। ਅਗਰ ਇਹ ਕੁਝ ਕਰਨਗੇ, ਠੀਕ ਹੈ, ਅਸੀਂ ਇਮੀਡੀਏਟਲੀ ਹਾਈ ਕੋਰਟ ਜਾਵਾਂਗੇ ਔਰ ਨਗਰ ਨਿਗਮ ਨੂੰ ਅਸੀਂ ਪਾਰਟੀ ਬਣਾਵਾਂਗੇ ਕਿ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਹੈ।
ਤੇ ਸਰ, ਇੱਕ ਸਵਾਲ ਹੋਰ, ਦੁਕਾਨਾਂ 64 ਨੇ ਇੱਥੇ?
ਦੁਕਾਨਾਂ ਯਾਰ, ਮੈਂ ਉਹੀ ਮੰਜੀ ਵਾਲੀ ਗਲਤੀ ਨਹੀਂ ਕਰਨੀ ਕਿ ਮੇਰੀਆਂ 64 ਬਚਾਓ, ਮੇਰੀਆਂ 64 ਸੀਲ ਹੋ ਗਈਆਂ ਜਾਂ ਖਤਰੇ 'ਚ ਹੈ, ਮੈਂ ਬਾਕੀਆਂ ਨੂੰ ਖਤਰੇ 'ਚ ਪਾ ਦੇਵਾਂ।
ਲੜਾਈ ਸਿਰਫ ਇਹਨਾਂ ਦੁਕਾਨਦਾਰਾਂ ਦੀ ਨਹੀਂ ਹੈ।
ਵੀ ਮੈਂ ਬਾਕੀਆਂ ਨੂੰ ਖਤਰੇ 'ਚ ਪਾ ਦੇਵਾਂ। ਸਾਡੇ ਸਾਰੇ ਭਾਈ ਹੈ। ਜਦੋਂ 2008 'ਚ ਮਾਸਟਰ ਪਲਾਨ ਲਾਗੂ ਹੋਇਆ ਸੀ, ਉਹ ਹਾਲੇ ਤੱਕ ਲਾਗੂ ਹੀ ਨਹੀਂ ਹੋਇਆ।
ਕਾਰਨ ਕੀ ਹੈ?
ਜਦੋਂ ਲਾਗੂ ਹੋਊਗਾ, ਸਰਕਾਰ ਆਲਟਰਨੇਟਿਵ ਦੇਊਗੀ ਕਿ ਹਾਂ, ਨਗਰ ਨਿਗਮ ਦੇ ਵਿੱਚ ਟੀਪੀ ਸਕੀਮ ਨੂੰ ਡ੍ਰੌਪ ਕਰਨ ਦਾ ਮੱਤਾ ਪਾਸ ਹੋਇਆ ਹੋਇਆ ਹੈ, ਐਜ਼ ਵੇਅਰ ਐਜ਼ ਜਿੱਥੇ ਜੋ ਹੈ ਉਹਨੂੰ ਰੱਖਣ ਦੀ ਸਿਫਾਰਿਸ਼ ਹੋਈ ਹੋਈ ਹੈ, ਜਿਹੜੀ ਇਹਨਾਂ ਨੇ ਹਾਲੇ ਤੱਕ ਲਾਗੂ ਨਹੀਂ ਕੀਤੀ।
ਕੋਰਟ ਦੇ ਆਰਡਰਾਂ ਤੋਂ ਬਾਅਦ ਜਿਹੜੀ ਹੈ ਕਾਰਪੋਰੇਸ਼ਨ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਸੋ 30 ਤਰੀਕ ਨੂੰ ਕੋਰਟ ਦੇ ਵਿੱਚ ਜਿਹੜੀ ਹੈ ਰਿਪੋਰਟ ਸਬਮਿਟ ਕਰਾਈ ਜਾਊਗੀ, ਜਿਸ ਤੋਂ ਬਾਅਦ ਜੋ ਵੀ ਕੋਰਟ ਵੱਲੋਂ ਜਜਮੈਂਟ ਪਾਸ ਕੀਤੀ ਜਾਊਗੀ ਉਹ ਸਿਰ ਮੱਥੇ। ਪਰ ਕਿਤੇ ਨਾ ਕਿਤੇ ਜਿਹੜੀ ਇਹ ਪ੍ਰਾਪਰਟੀਆਂ ਨੇ ਟੀਪੀ ਸਕੀਮ ਦੇ ਅੰਡਰ ਜਿਹੜੀ ਹੈ ਆਂਦੀਆਂ ਨੇ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ, ਕਿਉਂਕਿ ਇਸ ਟੀਪੀ ਸਕੀਮ ਦੇ ਅੰਡਰ ਇਹ ਜਿਹੜੀਆਂ ਪ੍ਰਾਪਰਟੀਆਂ ਨੇ, ਕਮਰਸ਼ੀਅਲ ਕੰਮ ਇਸ ਪ੍ਰਾਪਰਟੀ ਦੇ ਉੱਤੇ ਨਹੀਂ ਹੋ ਸਕਦੇ ਨੇ। ਸੋ ਕਿਤੇ ਨਾ ਕਿਤੇ ਲੋਕਾਂ ਨੂੰ ਡਰ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੀ ਪ੍ਰਾਪਰਟੀ ਵੀ ਜਿਹੜੀ ਹੈ ਡੈਮੋਲਿਸ਼ ਹੋ ਸਕਦੀ ਹੈ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ, ਦੇਖਦੇ ਰਹੋ Ludhiana live. Camera person Sanjay Sethia ਦੇ ਨਾਲ ਮੈਂ ਅਮਿਤ।